ਹੋਲੀ ਦੇ ਪਾਵਨ ਦਿਹਾੜੇ ਯਾਨੀ ਕਿ 21 ਮਾਰਚ ਨੂੰ ਰਿਲੀਜ਼ ਹੋਈ ਫਿਲਮ Kesari ਬਾਕਸ ਆਫਿਸ ਤੇ ਧਮਾਲ ਮਚਾ ਰਹੀ ਹੈ। ਜਿੱਥੇ ਇੱਕ ਪਾਸੇ ਲੋਕ Kesari ਮੂਵੀ ਦੀ ਕਹਾਣੀ ਨੂੰ ਬੇਹੱਦ ਪਸੰਦ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਲੋਕ ਇਸ ਮੂਵੀ ਦੇ ਗਾਣਿਆਂ ਨੂੰ ਵੀ ਪਿਆਰ ਦੇ ਰਹੇ ਨੇ। ਹੁਣ ਤੱਕ ਸਾਨੂੰ ਇਸ ਫਿਲਮ ਦੇ ਵਿੱਚ b Praak, Jazzy B, Arijit Singh ਤੇ ਅਸੀਸ ਕੌਰ ਦੇ ਗਾਣੇ ਸੁਣਨ ਨੂੰ ਮਿਲੇ, ਪਰ ਹੁਣ ਇਸ ਫਿਲਮ ਦੇ ਵਿੱਚ ਇੱਕ ਐਸੀ ਆਵਾਜ਼ ਸਾਹਮਣੇ ਆਈ ਹੈ ਜਿਸ ਦਾ ਜ਼ਿਕਰ ਇਸ ਵੇਲੇ ਹਰ ਜ਼ੁਬਾਨ ਤੇ ਹੈ। ਜੀ ਹਾਂ, ਇਹ ਆਵਾਜ਼ ਹੈ ਪੰਜਾਬੀ ਗਾਇਕ yuvraj hans ਦੀ। ਇਸ ਗੱਲ ਦਾ ਖੁਲਾਸਾ ਕੀਤਾ ਹੈ yuvraj hans ਦੇ ਵੱਡੇ ਭਰਾ navraj hans ਨੇ। Navraj Hans ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਸ ਮੂਵੀ ਦੀ ਇੱਕ ਕਲਿੱਪ ਨੂੰ ਪੋਸਟ ਕੀਤਾ ਹੈ। ਇਸ ਕਲਿੱਪ ਨੂੰ ਪੋਸਟ ਕਰਦਿਆਂ navraj hans ਨੇ ਕੀ ਲਿਖਿਆ, ਆਓ ਦੇਖੀਏ। ਮੇਰੀ ਜਾਨ ਯੂਵੀ ਬੁੱਗੀ, ਮੈਂ ਲਫ਼ਜ਼ਾਂ ਵਿੱਚ ਐਕਸਪ੍ਰੈਸ ਨਹੀਂ ਕਰ ਸਕਦਾ ਮੈਨੂੰ ਕਿੰਨਾ ਪ੍ਰਾਊਡ ਹੋ ਰਿਹਾ ਤੇਰੀ ਆਵਾਜ਼ ਸੁਣ ਕੇ। ਥੀਏਟਰ ਵਿੱਚ ਯਾਰ ਸਿੱਧੀ ਦਿਲ ਤੇ ਵੱਜਦੀ ਹੈ ਤੇਰੀ ਆਵਾਜ਼। We all are proud of you ਮੇਰੀ ਬੁਗਰੀ ਐਂਡ ਬਿਗ ਰਿਸਪੈਕਟ ਅਨੁਰਾਗ ਪਾਜੀ for making this masterpiece. ਪ੍ਰਣਾਮ ਸ਼ਹੀਦਾਂ ਨੂੰ। ਹਾਲਾਂਕਿ ਇਸ ਗੀਤ ਨੂੰ ਰਿਲੀਜ਼ ਤਾਂ ਨਹੀਂ ਕੀਤਾ ਗਿਆ, ਪਰ ਇਸ ਗੀਤ ਦੇ ਖੂਬਸੂਰਤ ਬੋਲ yuvraj hans ਦੀ ਆਵਾਜ਼ 'ਚ ਸਾਨੂੰ ਫਿਲਮ ਦੇ ਵਿੱਚ ਜ਼ਰੂਰ ਸੁਣਨ ਨੂੰ ਮਿਲ ਰਹੇ ਨੇ। ਤੁਸੀਂ ਵੀ ਸਾਨੂੰ ਜ਼ਰੂਰ ਦੱਸੋ ਕਿ yuvraj hans ਦੀ ਆਵਾਜ਼ ਦੇ ਵਿੱਚ ਗਾਇਆ ਗਿਆ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਕਮੈਂਟ ਕਰਕੇ ਸਾਨੂੰ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ, ਤੇ ਹੋਰ ਲੇਟੈਸਟ ਤੇ ਨਵੇਂ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ।